ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ, ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਵੀਹ ਕੁੰਡੇ ਪਾਏ ਆ ਜੀ। ਤੇ ਆਪਣਾ ਛੇ ਛੇ ਕੁੰਡਿਆਂ ਦਾ ਇਹ ਡਿਜ਼ਾਈਨ ਹੈ ਜੀ। ਦੋ ਦੋ ਕੁੰਡੇ ਆਪਾਂ ਵੱਧ ਰੱਖੇ ਆ ਜੀ। ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਇੱਕ ਇੱਕ ਕੁੰਡਾ ਆਪਣਾ ਸਾਈਡਾਂ ਵਾਲਾ ਜਿਹੜਾ ਇਹ ਦੋ ਕੁੰਡੇ ਵੱਧ ਹੈ ਜੀ। ਡਿਜ਼ਾਈਨ ਬਹੁਤ ਸੋਹਣਾ ਜੀ, ਦੋ ਕਲਰ ਦਾ ਡਿਜ਼ਾਈਨ ਹੈ। ਦੋ ਰੰਗ ਦੇ ਵਿੱਚ ਤੁਸੀਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਹ ਆਪਾਂ ਆਪਣੀ ਉਲਟੀ ਸਿਲਾਈ ਹੈ ਜੀ। ਆਪਾਂ ਦੋ ਸਿਲਾਈਆਂ ਕੁੰਡੇ ਪਾ ਕੇ ਦੋ ਸਿਲਾਈਆਂ ਆਪਾਂ ਇੱਕ ਉਲਟਾ ਇੱਕ ਸਿੱਧਾ ਦੀ ਬਣਾ ਲਈ ਸੀਗੀ। ਤੇ ਹੁਣ ਆਹ ਵਾਲੀ ਸਿਲਾਈ ਆਪਾਂ ਬਣਾਵਾਂਗੇ ਉਲਟੀ ਸਾਈਡ ਤੋਂ, ਇਹ ਆਪਾਂ ਸਿੱਧੀ ਬਣਾ ਲੈਂਦੇ ਹਾਂ। ਤੁਸੀਂ ਕੋਈ ਵੀ ਆਪਣਾ ਕੋਟੀ ਸਵੈਟਰ ਦਾ ਬਾਰਡਰ ਬਣਾ ਕੇ, ਕੋਟੀ ਸਵੈਟਰ ਜੈਕਟ ਬਣਾਉਣਾ ਤਾਂ ਉਹਦਾ ਬਾਰਡਰ ਬਣਾ ਕੇ ਤੇ ਤੁਸੀਂ ਉੱਪਰ ਇੱਕ ਸਿਲਾਈ ਆਹ ਸਿੱਧੀ ਕੱਢ ਲੈਣੀ ਆ। ਉਲਟੇ ਪਾਸੇ ਤੋਂ ਉਲਟੀ, ਸਿੱਧੇ ਪਾਸੇ ਤੋਂ ਸਿੱਧੀ ਹੋ ਜੂਗੀ ਜੀ, ਉਲਟੀ ਸਾਈਡ ਤੋਂ ਉਲਟੀ ਬਣਾ ਲੈਣੀ ਆ। ਚਲੋ ਜੀ, ਆਪਣਾ ਇਸ ਤਰ੍ਹਾਂ ਬਣ ਗਿਆ ਡਿਜ਼ਾਈਨ, ਬਾਰਡਰ ਆਪਣਾ ਬਣ ਗਿਆ। ਤੇ ਹੁਣ ਆਪਾਂ ਲਾਵਾਂਗੇ ਜੀ ਆਪਣਾ ਦੂਸਰਾ ਕਲਰ। ਚਲੋ ਜੀ, ਆਪਾਂ ਆਪਣਾ ਦੂਸਰਾ ਕਲਰ ਲਾ ਲਿਆ ਤੇ ਹੁਣ ਆਪਾਂ ਇਹ ਸਿਲਾਈ ਇਹਦੇ ਨਾਲ ਬਣਾਵਾਂਗੇ ਜੀ। ਆਹ ਕੁੰਡਾ ਆਪਾਂ ਬਣਾ ਵੀ ਸਕਦੇ ਹਾਂ, ਉਤਾਰ ਵੀ ਸਕਦੇ ਹਾਂ। ਦੂਜਾ ਕਲਰ ਆਪਾਂ ਲਾਉਣਾ ਤੇ ਆਪਾਂ ਬਣਾ ਲੈਂਦੇ ਹਾਂ। ਦੋ ਕੁੰਡੇ ਆਪਾਂ ਨਾਲ ਹੋਰ ਬਣਾ ਲਏ ਜੀ। ਆਹ ਵਾਲੇ ਦੋ ਕੁੰਡੇ ਆਪਾਂ ਉਤਾਰ ਲੈਣੇ ਆ। ਅੱਗੇ ਆਪਾਂ ਚਾਰ ਕੁੰਡੇ ਬਣਾਵਾਂਗੇ ਜੀ। ਇੱਕ, ਦੋ, ਤਿੰਨ, ਚਾਰ। ਦੋ ਕੁੰਡੇ ਆਪਾਂ ਫਿਰ ਉਤਾਰ ਲੈਣੇ ਆ। ਚਾਰ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਤੇ ਲਾਸਟ ਤੇ ਵੀ ਦੇਖੋ ਜੀ, ਦੋ ਕੁੰਡੇ ਉਤਾਰੇ, ਤਿੰਨ ਕੁੰਡੇ ਆਪਾਂ ਬਣਾ ਲਵਾਂਗੇ ਆਪਣੇ ਦੂਸਰੇ ਕਲਰ ਦੇ। ਉਲਟੀ ਸਾਈਡ ਆ ਗਏ। ਉਲਟੀ ਸਾਈਡ ਆ ਕੇ ਆਪਾਂ ਆਪਣੇ ਆਹ ਵਾਲੇ ਕੁੰਡੇ ਜਿਹੜੇ ਇਹਨਾਂ ਨੂੰ ਉਲਟੇ ਬਣਾ ਲਵਾਂਗੇ ਤੇ ਜਿਹੜੇ ਆਪਾਂ ਦੋ ਕੁੰਡੇ ਉਤਾਰੇ ਸੀ ਉਹਨਾਂ ਨੂੰ ਆਪਾਂ ਉਤਾਰ ਦੇਵਾਂਗੇ।
ਤਿੰਨ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਇਸ ਰੰਗ ਦੀਆਂ ਆਪਣੇ ਹੁਣ ਦੋ ਸਲਾਈਆਂ ਹੀ ਬਣਨਗੀਆਂ ਜੀ, ਦੋਨਾਂ ਰੰਗਾਂ ਦੀਆਂ ਦੋ ਦੋ ਸਲਾਈਆਂ ਹੀ ਬਣਨਗੀਆਂ। ਹੁਣ ਆਪਾਂ ਆਪਣਾ ਜਿਹੜਾ ਬਾਰਡਰ ਵਾਲਾ ਰੰਗ ਹੈਗਾ, ਆਪਣਾ ਬੇਸ ਕਲਰ ਰੱਖਣਾ ਆਪਾਂ, ਉਹਦੇ ਆਪਾਂ ਬਣਾਵਾਂਗੇ ਜੀ ਦੋ ਕੁੰਡੇ। ਇੱਕ ਆਪਾਂ ਆਹ ਬਣਾ ਲਿਆ, ਇੱਕ ਆਪਾਂ ਜਿਹੜਾ ਆਹ ਵਾਲਾ ਕੁੰਡਾ ਹੁਣ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਲਟਾ ਕੇ ਇਹਨੂੰ ਅੰਦਰ ਦੀ ਸਾਈਡ ਕਰਾਂਗੇ। ਇਸ ਕੁੰਡੇ ਨੂੰ ਆਪਾਂ ਸਿੱਧਾ ਬਣਾ ਲਾਂਗੇ। ਆਹ ਵਾਲਾ ਕੁੰਡਾ ਆਪਾਂ ਬਣਾਉਣਾ ਨਹੀਂ ਹੈਗਾ, ਇਹਨੂੰ ਇਸੇ ਤਰ੍ਹਾਂ ਹੀ ਉਤਾਰ ਲਵਾਂਗੇ। ਫਿਰ ਤੋਂ ਆਹ ਵਾਲਾ ਕੁੰਡਾ ਲੈ ਕੇ ਆਵਾਂਗੇ ਇੱਧਰ ਅਤੇ ਆਹ ਕਰੀਮ ਕਲਰ ਕੁੰਡਾ ਆਪਾਂ ਬਣਾ ਲਵਾਂਗੇ। ਦੋ ਕੁੰਡੇ ਫਿਰ ਤੋਂ ਆਪਾਂ ਬਣਾ ਲਵਾਂਗੇ ਕਰੀਮ ਕਲਰ ਦੇ। ਆਪਾਂ ਇਸ ਤਰ੍ਹਾਂ ਉਤਾਰ ਕੇ ਵੀ ਕਰ ਸਕਦੇ ਹਾਂ, ਜਿਵੇਂ ਵੀ ਆਪਾਂ ਨੂੰ ਸੌਖਾ ਲੱਗੇ ਆਪਾਂ ਉਸੇ ਤਰ੍ਹਾਂ ਇਹ ਕੁੰਡੇ ਉਤਾਰ ਲੈਣੇ ਆ। ਜਿਹੜਾ ਆਪਾਂ ਕੁੰਡਾ ਅੰਦਰਲੀ ਸਾਈਡ ਕਰਨਾ ਉਹ ਆਪਾਂ ਬਣਾਉਣੇ ਨਹੀਂ ਹੈਗੇ। ਜਿਹੜਾ ਆਪਾਂ ਆਹ ਵਾਲਾ ਕੁੰਡਾ ਬਾਹਰ ਨੂੰ ਕਰਨਾ, ਇਹਨੂੰ ਆਪਾਂ ਬਣਾ ਲੈਣਾ। ਦੋ ਕੁੰਡੇ ਆਪਾਂ ਫਿਰ ਸਿੱਧੇ ਬਣਾਵਾਂਗੇ। ਆਹ ਵਾਲੇ ਦੋ ਕੁੰਡੇ ਉਤਾਰ ਕੇ ਆਪਾਂ ਕਰੀਮ ਕਲਰ ਕੁੰਡਾ ਬਣਾ ਲਵਾਂਗੇ। ਸਰਦਈ ਵਾਲਾ ਕੁੰਡਾ ਆਪਾਂ ਖਾਲੀ ਸਿਲਾਈ 'ਤੇ ਲੈ ਲਾਂਗੇ। ਆਹ ਕੁੰਡਾ ਵੀ ਆਪਾਂ ਸਿਲਾਈ 'ਤੇ ਲੈ ਲਵਾਂਗੇ, ਆਹ ਵਾਲਾ ਕੁੰਡਾ ਆਪਾਂ ਬਣਾ ਲਾਂਗੇ। ਅੱਗੇ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਤਿੰਨ ਕੁੰਡੇ ਆਪਾਂ ਬਣਾ ਲਏ, ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਬਣਾ ਲਏ, ਦੋ ਕੁੰਡੇ ਆਪਾਂ ਫਿਰ ਉਤਾਰ ਲਏ। ਸੇਮ ਉਹੀ ਫਸਟ ਵਾਲੀ ਸਿਲਾਈ ਆ। ਦੋ ਕੁੰਡੇ ਆਪਾਂ ਉਤਾਰ ਲੈਣੇ ਆ, ਚਾਰ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਦੋ ਸਿਲਾਈਆਂ ਆਪਣੀਆਂ ਕਰੀਮ ਕਲਰ ਦੀਆਂ ਬਣ ਗਈਆਂ। ਫਿਰ ਤੋਂ ਆਪਾਂ ਸਰਦਈ ਰੰਗ ਲਾਵਾਂਗੇ। ਫਿਰ ਆਪਾਂ ਇੱਕ ਕੁੰਡਾ, ਇਹ ਦੋ ਕੁੰਡੇ ਆਪਾਂ ਬਣਾ ਲਏ ਆ। ਫਿਰ ਤੋਂ ਆਪਾਂ ਆਹ ਵਾਲਾ ਕਰੀਮ ਕਲਰ ਕੁੰਡਾ ਇੱਧਰ ਲੈ ਕੇ ਜਾਵਾਂਗੇ, ਸਰ ਸਰਦਈ ਕੁੰਡਾ ਕੁੰਡਾ ਆਪਾਂ ਇੱਧਰ ਲੈ ਕੇ ਆਵਾਂਗੇ, ਇਹਨੂੰ ਬਣਾ ਲੈਣਾ। ਆਹ ਕਰੀਮ ਕਲਰ ਵਾਲਾ ਨਹੀਂ ਬਣਾਉਣਾ। ਫਿਰ ਤੋਂ ਇਸ ਤਰ੍ਹਾਂ ਕਰਾਂਗੇ।
ਆਪਾਂ ਐਂ ਕਰਕੇ ਵੀ ਉਲਟਾ ਲਵਾਂਗੇ। ਸਰਦਾਈ ਕੁੰਡਾ ਆਪਾਂ ਬਣਾ ਲੈਣਾ, ਕਰੀਮ ਕਲਰ ਨਹੀਂ ਬਣਾਉਣਾ। ਦੋ ਕੁੰਡੇ ਫਿਰ ਬਣਾ ਲਵਾਂਗੇ। ਬਹੁਤ ਸੌਖਾ ਤੇ ਸੋਹਣਾ ਡਿਜ਼ਾਈਨ ਹੈ ਜੀ। ਬਸ ਆਹੀ ਆਪਾਂ ਦੋ ਦੋ ਸਲਾਈਆਂ ਇਸੇ ਤਰ੍ਹਾਂ ਹੀ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਹੈ। ਬੱਚਿਆਂ ਵਾਸਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣਦਾ ਹੈ। ਤੇ ਲਓ ਜੀ, ਆਪਾਂ ਤੁਹਾਨੂੰ ਬਣਿਆ ਦਿਖਾਉਂਦੇ ਹਾਂ। ਇੰਨਾ ਸਾਰਾ ਬਣਾਇਆ ਸੀ ਆਪਾਂ ਡਿਜ਼ਾਈਨ, ਤੇ ਆਹ ਵਾਲਾ ਵੀ ਇਸ ਤਰ੍ਹਾਂ ਬਣਿਆ ਤੇ ਆਹ ਇਸ ਤਰ੍ਹਾਂ ਬਣਿਆ ਜੀ। ਦੇਖੋ, ਆਹੀ ਦੋ ਦੋ ਸਲਾਈਆਂ ਆਪਾਂ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੋ ਜਾਊਗਾ ਜੀ। ਕੋਟੀ, ਸਵੈਟਰ, ਜੈਕਟ ਬੱਚਿਆਂ ਵਾਸਤੇ ਕੁਛ ਵੀ ਬਣਾਓ, ਬਹੁਤ ਸੋਹਣਾ ਲੱਗਦਾ ਜੀ। ਵੱਡਿਆਂ ਵਾਸਤੇ ਵੀ ਬਣਾ ਸਕਦੇ ਹਾਂ ਆਪਾਂ ਲਾਈਟ ਕਲਰ ਲੈ ਕੇ, ਡਾਰਕ ਕਲਰ ਲੈ ਕੇ ਬੱਚਿਆਂ ਵਾਸਤੇ ਬਣਾ ਸਕਦੇ ਹਾਂ, ਤੇ ਜੇ ਲਾਈਟ ਕਲਰ ਹੈ ਤਾਂ ਆਪਾਂ ਵੱਡਿਆਂ ਵਾਸਤੇ ਬਣਾ ਸਕਦੇ ਹਾਂ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ, ਤੇ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।